ਪਹਿਲੀ ਗੱਲ ਤੇ ਮੈਂ ਕਹਿ ਦਿਆਂ ਵੀ ਬੀਬੀ ਜਿਹੜੀ ਹੈਗੀ ਗਨੀਬ ਕੌਰ, ਉਹਨੂੰ ਜਿੰਨਾ ਕੁ ਵਕੀਲ ਚਾਬੀ ਲਾਉਂਦੇ, ਜਿੰਨਾ ਕੁ ਦੱਸਦੇ, ਓਨਾ ਕੁ ਬੋਲ ਦਿੰਦੀ।
ਹੂੰ
ਅਰਸ਼ਦੀਪ ਕਲੇਰ ਮੇਰੇ ਖਿਆਲ ਸ਼ਾਇਦ ਅੱਜ ਉਹ ਦਿੱਲੀ 'ਚ ਨੇ, ਉਹ ਨਹੀਂ ਆਇਆ ਸਾਹਮਣੇ। ਇੱਕ ਵਕੀਲ ਇਹਨਾਂ ਦਾ ਰਾਜਵਿੰਦਰ ਕੋਈ ਹੈਗਾ ਸੀ, ਕਹਿੰਦੇ ਉਹਨੂੰ ਉਹਨਾਂ ਸ਼ਾਮਲ ਨਹੀਂ ਜਾਣ ਦਿੱਤਾ ਅੰਦਰ, ਵੱਖਰੀ ਗੱਲ ਆ।
ਹੂੰ
ਧੱਕੇ ਧੱਕੇ ਮਾਰੇ, ਦਾਅਵਾ ਕਰ ਰਹੇ ਨੇ ਸਾਡੇ ਜਿਹੜੇ ਦਮਨਦੀਪ ਸਿੰਘ ਸੋਬਤੀ ਨੇ ਵੀ ਧੱਕੇ ਮਾਰੇ ਜੀ, ਫਲਾਣ ਕੀਤਾ ਜੀ, ਢੀਂਗ ਕੀਤਾ, ਉਹ ਕਹਿੰਦੇ ਠੀਕ ਕੋਈ ਗੱਲ। ਹੁਣ ਅਗਲੀ ਗੱਲ ਜਿਹੜੀ ਗੱਲ ਆ ਵੀ ਬੀਬੀ ਗਨੀਬ ਕੌਰ ਤੇ ਜਿਹੜੇ ਸੋਬਤੀ ਕਹਿੰਦੇ ਕੁਝ ਮਿਲਿਆ ਹੀ ਨਹੀਂ ਬਿਕਰਮ ਮਜੀਠੀਆ, ਕੁਝ ਵੀ ਗੱਲ ਨਹੀਂ ਹੋਈ। ਫੈਰੀ ਸੋਬਤ ਕਹਿੰਦੇ ਵੀ ਸਾਡੇ ਕੋਲ ਬਹੁਤ ਕੁਛ ਹੈ, ਬਹੁਤ ਕੁਛ ਮਿਲਿਆ ਤੇ ਜਲਦੀ ਅਸੀਂ ਚਲਾਨ ਪੇਸ਼ ਕਰਾਂਗੇ, ਸਭ ਕੁਝ ਸਾਹਮਣੇ ਆ ਜਾਊਗਾ, ਕੀ ਕੀ ਨਹੀਂ ਹੈਗਾ। ਬਾਕੀ ਜਿਹੜੀ ਦਿੱਲੀ ਦੀ ਗੱਲ ਹੈ, ਦਿੱਲੀ ਦੀ ਜਿਹੜਾ ਸੈਨਿਕ ਫਾਰਮ ਹੈ ਨਾ, ਉਹ ਬਹੁਤ ਇੰਪੋਰਟੈਂਟ ਆ, ਇੰਪੋਰਟੈਂਟ ਕਲੂ ਆ। ਜਿਹੜਾ ਸੈਨਿਕ ਫਾਰਮ ਦੀ ਬਕਾਇਦਾ ਤੌਰ ਤੇ ਬੈਂਕ ਦੀਆਂ ਕਿਸ਼ਤਾਂ ਨਾ ਦੇਣ ਕਰਕੇ ਉਹ ਨਿਲਾਮ ਕਰ ਦਿੱਤਾ ਗਿਆ ਸੀਗਾ। ਜਿਹੜਾ ਸੈਨਿਕ ਫਾਰਮ ਨੂੰ ਛੱਡਣ ਤੋਂ ਬਾਅਦ ਬਿਕਰਮ ਮਜੀਠੀਆ ਦਾ ਪਰਿਵਾਰ ਇੱਕ 4 ਮਰਲੇ ਦੇ ਇੱਕ ਮਕਾਨ 'ਚ ਰਹਿੰਦੇ ਨੇ ਦਿੱਲੀ ਦੇ ਵਿੱਚ, ਜਿਹਦੇ ਥਰੜੇ ਹਿੱਸੇ 'ਚ ਮਾਲਕ ਰਹਿੰਦਾ ਤੇ ਉੱਪਰਲੇ ਪਾਸੇ ਕਿਰਾਏਦਾਰ ਬਣ ਕੇ ਰਹਿੰਦੇ ਨੇ। ਤੇ 2007 ਦੇ ਵਿੱਚ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਇਹ ਮੰਤਰੀ ਬਣਦੇ ਨੇ ਤੇ 2009 ਤੱਕ ਰਹਿੰਦੇ ਨੇ। ਤੇ 2009 ਤੱਕ ਇਹਨਾਂ ਦਾ ਇੰਨਾ ਕੁ ਰੌਲਾ ਪੈ ਗਿਆ ਸੀਗਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਹਨਾਂ ਕੋਲ ਅਸਤੀਫਾ ਲੈ ਲਿਆ ਸੀ, ਮੰਤਰੀਸ਼ਿਪ ਚਲੀ ਗਈ ਸੀ। ਫਿਰ ਵੀ ਇਹ ਸੁਪਰ ਮੁੱਖ ਮੰਤਰੀ ਵਾਸਤੇ ਵਿਚਰਦੇ ਰਹੇ। ਹੁਣ ਸਵਾਲ ਇਹ ਪੈਦਾ ਹੁੰਦਾ ਵਾ, 150 ਤੋਂ ਲੈ ਕੇ 200 ਕਰੋੜ ਦਾ ਫਾਰਮ ਆ ਉਹ ਜਿਹੜਾ ਸੈਨਿਕ ਫਾਰਮ ਆ, ਉਸ ਫਾਰਮ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਦੁਬਾਰਾ ਖਰੀਦਿਆ ਤੇ ਕਿਵੇਂ ਖਰੀਦਿਆ, ਪੈਸੇ ਕਿੱਥੋਂ ਆਏ? ਕੋਈ ਲੋਨ ਲਿਆ, ਕੋਈ ਠੱਗੀ ਮਾਰੀ, ਕਿਸੇ ਨੇ ਪੈਸੇ ਦਾਨ ਕੀਤੇ, ਕੋਈ ਬਾਹਰੋਂ ਆਏ, ਇਹ ਨਹੀਂ ਪਤਾ ਕਿੱਥੋਂ। ਇਹਨਾਂ ਦੀ ਬਕਾਇਦਾ ਤੌਰ ਤੇ ਜਿਹੜੀ ਆਪਣੀ ਮਿੱਲ ਸੀਗੀ, ਸ਼ੂਗਰ ਮਿਲ ਸੀ, ਉਹ ਵੀ ਬੰਦ ਹੋ ਗਈ ਸੀ। ਇੱਕ ਇਹਨਾਂ ਦੀ ਸ਼ਰਾਬ ਫੈਕਟਰੀ ਵੀ ਬੰਦ ਹੋ ਗਈ ਸੀ। ਉਸ ਤੋਂ ਬਾਅਦ ਸਭ ਕੁਝ ਆਮ ਆਮ ਹੁੰਦਾ ਹੋ ਜਾਂਦਾ ਵਾ। ਬੈਂਕ ਤੋਂ ਲੋਨ ਵੀ ਮਿਲਦੇ ਨੇ, ਕੰਮ ਵੀ ਹੁੰਦੇ ਨੇ, ਫੈਕਟਰੀਆਂ ਵੀ ਚੱਲਦੀਆਂ ਤੇ ਸੈਨਿਕ ਫਾਰਮ ਵਾਲਾ ਬੜਾ ਵੱਡਾ ਸਬੂਤ ਆ। ਉਹਦੇ ਵਿੱਚ ਵਿਜੀਲੈਂਸ ਕਹਿ ਰਹਿੰਦੀ ਆ ਵੀ ਇਹਦੇ ਵਿੱਚ ਬਕਾਇਦਾ ਤੌਰ ਤੇ ਬਿਕਰਮ ਸਿੰਘ ਮਜੀਠੀਆ ਦਾ ਵੱਡਾ ਰੋਲ ਆ। ਰਹੀ ਗੱਲ ਜਿਹੜੀ ਬੀਬੀ ਗਨੀਬ ਕੌਰ ਕਹਿੰਦੀ ਆ ਵੀ ਜਿਹੜਾ ਗ੍ਰੀਨ ਐਵੇਨਿਊ ਜਲੰਧਰ ਵਾਲਾ ਜੀ ਚ ਮੇਰੇ ਪਲਾਟ ਦੀ ਗੱਲ ਕੀਤੀ ਜਾਂਦੀ ਹੈ, ਮੈਨੂੰ ਕਿਹਾ ਜਾਂਦਾ ਰੀਅਲ ਅਸਟੇਟ ਦੀ ਜਿਹੜੀ ਕੰਪਨੀ ਬਣੀ ਸੀ ਮੈਂਬਰ ਸੀ, ਕਹਿੰਦੀ ਵਿਖਾ ਦਿਓ ਕਿੱਥੇ। ਇਹ ਬੀਬੀ ਇਹ ਨਾ ਸਾਡੇ ਕੋਲ ਆਉਣੀ ਹੈ ਨਾ ਤੁਹਾਡੇ ਕੋਲ ਆਉਣੀ ਹੈ, ਤੇ ਅਦਾਲਤ ਚ ਪੇਸ਼ ਹੋ ਚਲਾਨ ਉੱਥੇ ਪਤਾ ਲੱਗੂ। ਅਗਲੀ ਗੱਲ, ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਜਿਮਨੀ ਚ ਨਾਂ ਆਇਆ, ਕੀ ਤੁਸੀਂ ਸਮਝਦੇ ਹੋ ਕਿ ਕਿਸੇ ਪੁਲਿਸ ਅਧਿਕਾਰੀ ਦੀ ਪਰਮਿਸ਼ਨ ਤੋਂ ਬਗੈਰ ਜਾਂ ਉਹ ਜਿਹੜਾ ਆਈਓ ਪਾ ਦੂਗਾ? ਪਾਇਆ ਨਹੀਂ, ਪਵਾਇਆ ਗਿਆ। ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਕਹਿ ਕੇ ਪਵਾਇਆ ਗਿਆ ਇਹਦਾ ਨਾਂ ਪਾ ਦਿਓ। ਜਦੋਂ ਇਹਦਾ ਰੌਲਾ ਪਿਆ ਉਦੋਂ ਫਿਰ ਪੁਲਿਸ ਨੇ ਕਾਪੀ ਇੱਕ ਤੇ ਪਾੜਤੀ ਤੇ ਇੱਕ ਰੱਖ ਲਈ ਕੋਲ ਆਪਣੀ। ਜੇ ਅੱਜ ਉਹ ਰਾਜਵਿੰਦਰ ਸਿੰਘ ਬੈਂਸ ਵਕੀਲ ਕੋਲ ਚਲੀ ਗਈ ਕਾਪੀ ਤੇ ਉਹ ਕਿਤੋਂ ਮਿਲੀ ਨਹੀਂ ਉਹਨੂੰ, ਪੁਲਿਸ ਨੇ ਪ੍ਰੋਵਾਈਡ ਕਰਾਈ ਹੈ। ਬਿਕਰਮ ਸਿੰਘ ਮਜੀਠੀਆ ਦਾ ਨਾਂ ਜਿਹੜਾ ਭੋਲੇ ਨੇ ਲਿਆ ਸੀ ਕਚਹਿਰੀ ਦੇ ਵਿੱਚ, ਐਵੇਂ ਥੋੜੀ ਲਿਆ ਸੀਗਾ। ਪਿਛਲੇ ਪਾਸੇ ਕਿਹਾ ਗਿਆ ਸੀ ਉਹਨੂੰ ਵੀ ਤੂੰ ਆਹ ਗੱਲ ਕਹਿਣੀ ਆ ਉੱਥੇ ਵੀ ਬਿਕਰਮ ਮਜੀਠੀਆ ਦੀ ਵੱਧ ਰਹੀ ਜਿਹੜੀ ਪਾਪੂਲਰਿਟੀ ਆ ਉਹਨੂੰ ਬ੍ਰੇਕਾਂ ਕਿਵੇਂ ਲਾਉਣੀ ਆ। ਇਹ ਵੱਡੇ ਬਾਦਲ ਦੀ ਪਾਲਿਸੀ ਸਾਰੀ ਹੈਗੀ। ਹਾਲੀ ਕਿ ਬਿੱਟੂ ਦਾਅਵਾ ਕਰਦਾ ਵਾ ਵੀ ਜਲੰਧਰ ਦੇ ਲਾਂਬੜਾ ਥਾਣੇ ਦੇ ਵਿੱਚ ਸਾਡੇ ਖਿਲਾਫ ਝੂਠਾ ਪਰਚਾ ਦਰਜ ਕੀਤਾ ਗਿਆ, ਮੈਨੂੰ ਤੇ ਜਗਦੀਸ਼ ਭੋਲੇ ਨੂੰ ਲਿਆ ਕੇ ਬਕਾਇਦਾ ਤੌਰ ਤੇ ਇੰਨਾ ਕੁ ਟੌਰਚਰ ਕੀਤਾ ਵੀ ਸਾਡੇ ਸਰੀਰ ਦਾ ਕੋਈ ਅੰਗ ਨਹੀਂ ਸੀ ਬਚਿਆ ਜਿੱਥੇ ਇੰਨਾ ਕਰੰਟ ਨਾ ਲਾਇਆ ਹੋਵੇ। ਕਈ ਦਿਨ ਸਾਨੂੰ ਰਿਮਾਂਡ ਤੇ ਰੱਖਿਆ। ਇੱਕ ਜਸਪ੍ਰੀਤ ਸਿੰਘ ਬਰਾੜ ਸ਼ਾਇਦ ਡੀਐਸਪੀ ਸੀਗੀ ਜਿਹਨੇ ਇੰਟਰੋਗੇਟ ਕੀਤਾ ਸੀ। ਹੋ ਸਕਦਾ ਬਿਕਰਮ ਜੀ ਦੇ ਖਾਸ ਹੋਵੇ ਕੋਈ ਨਾ ਕੋਈ। ਇਸ ਕਰਕੇ ਜਿਹੜੀਆਂ ਘਟਨਾਵਾਂ ਵਾਪਰੀਆਂ ਨਹੀਂ ਵਾਪਰੀਆਂ, ਇਹਨਾਂ ਦੇ ਪਿੱਛੇ ਇਹਨਾਂ ਦੇ ਆਪਣੇ ਘਰੇਲੂ ਝਗੜੇ ਨੇ ਕਿਤੇ ਨਾ ਕਿਤੇ, ਕੋਈ ਘਰੇਲੂ ਸਫਬੰਦੀ ਹੋ ਰਹੀ ਕੋਈ ਨਾ ਕੋਈ ਇਹਨਾਂ ਦੀ। ਜਦੋਂ ਆਪਾਂ ਗੱਲ ਕੀਤੀ ਆ ਕਿ ਬਿਕਰਮ ਮਜੀਠੀਆ ਦਾ ਨਾਂ ਜਿਮਨੀ ਜਿਵੇਂ ਨਹੀਂ ਆਇਆ, ਬਿਕਰਮ ਮਜੀਠੀਆ ਦਾ ਨਾਂ ਐਵੇਂ ਭੋਲੇ ਨਹੀਂ ਲਿਆ, ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਐਵੇਂ ਨਹੀਂ ਹੋਈ। ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਇਸ ਵੇਲੇ ਚੈਕਿੰਗ ਹੋ ਰਹੀ ਆ, ਪਮੈਸ਼ ਹੋ ਰਹੀ ਪ੍ਰਾਪਰਟੀ ਦੀ, ਸਾਰੇ ਐਸੈਟ ਦੀ ਕੀਤੀ ਜਾ ਰਹੀ ਆ, ਐਵੇਂ ਨਹੀਂ ਹੋ ਰਹੀ। ਇਹਦੇ ਮਗਰ ਇਹਨਾਂ ਦੇ ਆਪਣੇ ਘਰੇਲੂ ਜਿਹੜੇ ਨਾ ਗੜਬੜਾਂ ਉਹ ਵੀ ਕੰਮ ਕਰ ਰਹੀਆਂ। ਬੀਬੀ ਗਨੀਮ ਕੌਰ ਜਿਹੜੀ ਨਾ ਉਹ ਭੋਲੀ ਆ, ਉਹਨੂੰ ਬਹੁਤੀਆਂ ਗੱਲਾਂ ਨਹੀਂ ਪਤਾ ਹੈਗਾ, ਉਹ ਜਿੰਨੀ ਕੁ ਗੱਲ ਕਹਿੰਦੇ ਉਨੀ ਕੁ ਗੱਲ ਕਰਦੀ, ਵੱਧ ਨਹੀਂ ਕਰਦੀ। ਹੁਣ ਮੈਂ ਕਹਿੰਦਾ ਕਹਿੰਦੀ ਜੀ ਉਹ ਗੱਬਰ ਸਿੰਘ ਆ ਮਜੀਠੀਆ ਆ ਗਿਆ, ਗੱਬਰ ਸਿੰਘ ਆ ਗਿਆ ਮਜੀਠੀਆ ਆ ਗਿਆ। ਉਹ ਗੱਬਰ ਨੇ ਤੇ ਬੜੇ ਭੈੜੇ ਕੰਮ ਕੀਤੇ ਸੀ, ਫਿਰ ਤੁਸੀਂ ਸਿਸਟਮ ਲਾਤੀ ਵੀ ਇਹਨੇ ਵੀ ਕੀਤੇ ਨੇ।
ਇਸ ਕਰਕੇ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਦਿਨ ਪ੍ਰਤੀ ਦਿਨ ਵੱਧ ਰਹੀਆਂ ਨੇ। ਲੇਕਿਨ ਫੈਰੀ ਸੋਫਤ ਕਹਿੰਦਾ ਵੀ ਸਾਡੇ ਕੋਲੇ ਬਹੁਤ ਸਾਰੇ ਸਬੂਤ ਨੇ, ਅਸੀਂ ਆਪਣੇ ਚਲਾਨ 'ਚ ਦੱਸਾਂਗੇ। ਲੇਕਿਨ ਜਿਹੜੇ ਇਹਦੇ ਵਕੀਲ ਨੇ ਬਿਕਰਮ ਮਜੀਠੀਆ ਦੇ, ਕਹਿੰਦੇ ਲੱਭਾ ਹੀ ਕੁਛ ਨਹੀਂ ਜੀ, ਕੀਤਾ ਹੀ ਕੁਛ ਨਹੀਂ ਜੀ। ਤੇ ਫਿਰ ਮੈਨੂੰ ਇਹ ਦੱਸੋ, 4 ਘੰਟੇ ਤੁਸੀਂ ਬਹਿਸ ਕੀਤੀ ਤੇ ਇਸ ਵਕੀਲ ਦੀ ਗੱਲ ਕਹਿੰਦੇ ਆ ਵੀ ਇਹੋ ਜਿਹੇ ਕੇਸ ਦੇ ਵਿੱਚ ਕਦੀ ਵੀ 2 ਦਿਨ ਜਾਂ 3 ਦਿਨ ਤੋਂ ਵੱਧ ਰਿਮਾਂਡ ਨਹੀਂ ਮਿਲਦਾ। ਮਜੀਠੀਏ ਦਾ 7 ਦਿਨ ਦਾ ਰਿਮਾਂਡ ਕਿਉਂ ਨਹੀਂ ਦਿੱਤਾ ਗਿਆ? 4 ਦਿਨ ਦਾ ਫਿਰ ਕਿਉਂ ਦਿੱਤਾ ਗਿਆ ਰਿਮਾਂਡ? ਇਸ ਕਰਕੇ ਹੁਣ ਇਹ ਖੂਹ 'ਚ ਇੱਟ ਡਿੱਗੀ ਆ, ਸੁੱਕੀ ਸੁੱਕੀ ਤੇ ਨਿਕਲਣੀ ਨਹੀਂ। ਕੋਈ ਜਿੰਨਾ ਵੱਡਾ ਨਾ ਤਾਮ ਝਾਮ ਸੀ ਮਜੀਠੀਏ ਦਾ ਨਾ, ਉਹਦੇ 'ਚ ਕਿਤੇ ਨਾ ਕਿਤੇ ਕੋਈ ਗੜਬੜ ਹੁੰਦੀ ਹੈ, ਕਿਤੇ ਨਾ ਕਿਤੇ ਗੜਬੜ ਹੈਗੀ ਕੋਈ ਨਾ ਕੋਈ। ਇਸ ਕਰਕੇ ਇੰਨਾ ਸੌਖਾ ਨਹੀਂ ਕਿ ਬਿਕਰਮ ਮਜੀਠੀਆ ਨੂੰ ਜ਼ਮਾਨਤ ਵੀ ਮਿਲ ਜੇ ਤੇ ਉਹ ਬਾਹਰ ਵੀ ਆ ਜੇ। ਹਾਲ ਦੀ ਘੜੀ ਜਿਹੜੀ ਆ ਉਹ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣਗੀਆਂ ਜੀ।